ਐਂਡ ਸਾਰਿਆਂ ਨੇ ਦੇਖੀਏ ਅਮਿਤ ਸ਼ਾਹ ਨੂੰ ਮਾਰਦੀਆਂ ਗੱਲਾਂ ਰਵੀਦੀ ਦੇ ਟੂਲ ਮਾਰਦੀਆਂ ਗੱਲਾਂ ਮਜੀਠੇ ਨੂੰ ਮਾਰਦੀਆਂ ਗੱਲਾਂ ਹੋ ਗਈਆਂ ਸਾਡੀ ਕਿਹੜੀ ਕਿ ਜਾਗੂ ਹੋ ਗਿਆ ਜਿਹੜਾ ਜਲੂਰ ਤੋਂ ਜਾ ਕੇ ਹੋਇਆ ਆਪਣੇ ਅਕਸਰ ਸ਼ਿੰਗਰੀ ਲਈ ਗਈ ਵੀ ਉੱਥੇ ਜੋ ਚੀਜ਼ ਆ ਜਵੇ ਤਲਵਾੜੇ ਨਾਲ ਦੌੜੀ ਆ ਜਵੇ ਜੀ ਫੇਕ ਆ ਤਲਵਾੜੇ ਦੀ ਤੇ ਇੰਨੀ ਤਲਵਾੜੇ ਦੀ ਇੰਨੀ ਟੈਨਸ਼ਨ ਲੱਗੇ ਬੈਗਾ ਤਲਵਾੜਾ ਯਾਰ ਕੀ ਵੈਰੈਟੀ ਆ ਦਾ ਸਾਧੋਗੀ ਆ ਤਲਵਾੜੇ ਨੂੰ ਤੇ ਕਿਤੇ ਮਤਲਬ ਸਿੱਧਾ ਜੇਰ ਉਹਨੂੰ ਸਿੱਧਾ ਮਾਰਨ ਦਾ ਫਾਇਦਾ ਨਹੀਂ ਹੈਗਾ ਉਹ ਮਸ਼ਹੂਰ ਹੋਊਗਾ ਉਹਨੂੰ ਚੰਗਾ ਵਾ ਵੀ ਮੈਂ ਬੰਦਿਆਂ ਨੂੰ ਕਿਹਾ ਵਾ ਉਹ 10 15 ਦਿਨਾਂ ਚ ਹੱਲ ਕਰ ਦੇਣਗੇ ਤਰਵਾੜੇ ਦਾ ਆਪੇ ਹੀ ਸਾਰਾ ਜੋ ਕਰਨ ਵਾਲਾ ਅੱਜ ਤੱਕ ਫੇਕ ਸਾਬਤ ਕੀਤੀ ਹੋਣੀ ਨਹੀਂ ਅ ਉਹ ਜਿਹੜੀ ਹੈਗੀ ਆ ਮੇਰੀ ਕੁੜੀਆਂ ਨੂੰ ਚੱਕਣ ਦੀ ਆ ਮਾਰਨ ਦੀ ਆ ਬਲਾਤ ਕਰਨੀਆਂ ਧੰਕੀਆਂ ਤੂੰ ਆਪਣਾ ਐਡਰੈਸ ਦੇ ਸਕਦਾ ਕਿ ਨਹੀਂ ਦੇ ਸਕਦਾ ਇਹਨਾਂ ਦੱਸ ਤੈਨੂੰ ਮੈਂ ਕਿਸ ਲਈ ਐਡਰੈਸ ਦਵਾ ਖੇਤਰਪੇਰ ਨੇ ਤੈਨੂੰ ਇਸ ਲਈ ਤੈਨੂੰ ਐਡਰੈਸ ਦਵਾ ਆ ਜਿਹੜੇ ਤੂੰ ਗੁੰਡੇ ਪਾਲੇ ਹੋਏ ਨੇ ਇਹਨਾਂ ਦੀਆਂ ਗੁੰਡਾਗਰਦੀਆਂ ਜਿਹੜੀਆਂ ਹੈਗੀਆਂ ਇਹ ਜਿਹੜੀਆਂ ਲੋਕਾਂ ਨਾਲ ਗੁੰਡਾਗਰਦੀਆਂ ਕਰਦੇ ਨੇ ਇਸ ਲਈ ਤੈਨੂੰ ਅਡਰੈਸ ਦਵਾ ਕਿ ਤੂੰ ਆਪਣੇ ਪਾਲੇ ਹੋਏ ਗੁੰਡੇ ਤੇ ਜਿਵੇਂ ਮੇਰੇ ਕੋਲ ਹਣਾ ਪ੍ਰਧਾਨਾ ਬਈ ਦੇ ਕਲਾਬ ਬੋਲਦਾ ਕਦੇ ਤੂੰ ਕਿਹੜੇ ਕਲਾਬ ਬੋਲਦਾ ਛੂਰੀ ਵੀ ਤੈਨੂੰ ਬੋਲਦਾ ਹੀ ਉਹ ਦੇਰ ਨਾਲ ਸ਼ੇਰੀਆਂ 6 ਵਜੇ ਦੀ ਕਰਤੀਆਂ ਤੇ ਤੇਰੇ ਵੀ ਉਹ ਇੱਦੀ ਕੱਢਣੀਆਂ ਹੀ ਤੇਰੇ ਤੈਨੂੰ ਦੱਸਤੀ ਗੱਲ ਤੇ ਮੇਰੇ ਨਾਲ ਸਾਹ ਨਾਲ ਬੋਲੀ ਦਵਿੰਦਰ ਗੁਲਬੀਹਾ ਘਰੋਂ ਪਿਆ ਮੇਰਾ ਤੇ ਜੱਸਾ ਮੇਰਾ ਨਾਂ ਆ ਪਿੰਡ ਮੇਰਾ ਸ਼ਾਹ ਕੋ ਢੰਡੂ ਵਾਲਾ ਪਤਾ ਕਰਕੇ ਮੈਨਾਂ ਬੁਲ ਲਈ ਤੇਰੀ লাশ ਤੇ ਮੱਖੀ ਨਹੀਂ ਬਹਿਣਦੋਂ ਤੇਰੀ ਮੁਰਕੇ ਨਹੀਂ ਤੈਨੂੰ ਮੈਂ ਦੱਸਤਾ ਜਿਹੜੀਆਂ ਤੇਰੀਆਂ ਬੱਚੀਆਂ ਤੇਰੀਆਂ ਕੁੜੀਆਂ ਚੱਕਣ ਦੀਆਂ ਮਾਰਨ ਦੀਆਂ ਬਲਾਤ ਕਰਨੀਆਂ ਧਮਕੀਆਂ ਕਹਤਾ ਸੀ ਭੇਗਾ ਤੁਸੀਂ ਅੱਜ ਤੱਕ ਠੇਕ ਸਾਬਤ ਕੀਤਾ ਨਹੀਂ ਬਸ ਇਹਨਾਂ ਦੇ ਕੋਲ ਇੱਕ ਮਸ਼ੀਨਰੀ ਲੱਗੀ ਹੋਈ ਆ ਖਰਾ ਸਾਹਿਬ ਥੋੜ ਨੂੰ ਸਪੈਸ਼ਲੀ ਤੁਹਾਡੇ ਲਈ ਗਰੁੱਪ ਪੇਸ਼ਾ ਗਰੁੱਪ ਦੀ ਸਾਰੀ origignal ਵੀਡੀਓ ਪੇਸ਼ਾ ਜਦੋਂ ਇਹ ਸਾਰਾ ਲੀਕ ਹੁੰਦਾ ਜਦੋਂ ਚੈਟ ਲੀਕ ਹੁੰਦੀਆਂ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਚੋਦੀ ਬੰਦੇ ਰਿਮੂਵ ਕੀਤੇ ਜਾਂਦੇ ਆ ਚੈਟ ਲੀਕ ਹੋਣ ਤੋਂ ਬਾਅਦ ਜਿਹੜੇ ਵਿੱਚ ਮੈਸੇਜ ਹੁੰਦੇ ਨੇ ਵੀ ਇਹ ਗੱਲਾਂ ਨਾ ਕਰੋ ਆ ਦੇਖੋ ਆ ਚੈਨਲਾਂ ਦੇ ਉੱਤੇ ਜਿਹੜੀ ਪਹੁੰਚਦੀ ਆ ਵੀਡੀਓ ਲੀਕ ਹੁੰਦੀ ਆ ਫਿਰ ਗਰੁੱਪਾਂ 'ਚ ਪਹੁੰਚਦੀ ਆ ਫਿਰ ਇੱਥੇ ਆਡੀਓ ਪਾਇਆ ਜਾਂਦਾ ਜਿਦੇ 'ਚ ਕਿਹਾ ਜਾਂਦਾ ਬੇਨਤੀ ਕੀਤੀ ਜਾਂਦੀ ਆ ਆ ਸੁਣਿਓ ਧਿਆਨ ਨਾਲ ਇਹ ਇਸੇ ਗਰੁੱਪ ਦਾ ਮੈਸੇਜ ਆ ਕੋਈ ਵੀ ਬਿਆਨ ਕੋਈ ਵੀ ਮੈਸੇਜ ਗਰੁੱਪ ਦੇ ਵਿੱਚ ਨਾ ਛੱਡੋ ਠੀਕ ਆ ਕਿਸੇ ਨਾਲ ਕੋਈ ਬਹਿਰ ਬਰੋਧ ਨਹੀਂ ਆ ਰਾਜਨੀਤਿਕ ਪਾਰਟੀਆਂ ਠੀਕ ਆ ਹੋਰ ਰਾਜਨੀਤਿਕ ਪਾਰਟੀਆਂ ਉਹਨਾਂ ਦਾ ਜੋ ਕੰਮ ਆ ਉਹ ਆਪਣੇ ਘਰੂ ਦੇ ਹਿਸਾਬ ਨਾਲ ਕਰ ਰਹੇ ਆ ਤੇ ਜਿਹੜੇ ਆਪਣੇ ਆ ਬੰਦੇ ਉਹ ਆਪਾਂ ਆਪਣੇ ਕਾਨੂੰਨ ਦੇ ਹਿਸਾਬ ਨਾਲ ਲੜਨਾ ਸ਼ਾਂਤੀਪੂਰਵਕ ਠੀਕ ਆ ਸ਼ਕਸ਼ ਸ਼ਕਸ਼ ਸ਼ਾਂਤੀਪੂਰਵਕ ਵਿਚਾਰ ਕਰਨਾ ਕਿਸੇ ਨੂੰ ਕੋਈ ਧਮਕੀ ਪਰ ਮੈਸੇਜ ਨਹੀਂ ਭੇਜਣਾ ਕਿਸੇ ਨੂੰ ਕੁਝ ਨਹੀਂ ਲਿਖਣਾਗਾ ਠੀਕ ਹੋਜੀ ਹੁਣ ਇਹ ਵੀ ਫੇਕ ਕਮੇਂਡਰ ਸਾਹਿਬ ਤੁਸੀਂ ਮੈਂ ਤੁਹਾਨੂੰ ਬੁਲਾਇਆ ਸੀਗਾ ਤੁਸੀਂ ਚੈਨਲ ਤੋਂ ਆਏ ਨਹੀਂ ਤੁਸੀਂ ਫੋਨ ਸਵਿਚ ਆਫ ਕਰਕੇ ਚਲੇ ਗਏ ਮੇਰੀ ਬੇਨਤੀ ਸੀ ਇਹ ਵੀ ਇਹ ਗੱਲ ਹੁਣ ਨਿਬੇੜ ਲਈ ਜਾਵੇ ਲੋਕਾਂ ਨੂੰ ਪਤਾ ਤਾਂ ਲੱਗੇ ਸਾਜੂ ਜੂ ਕਿ ਤੁਸੀਂ ਕਿੰਨਾ ਕੁ ਬੇਫਿਕਰ ਬਣਾਉਂਗੇ ਜਨਤਾ ਨੂੰ ਆਹ ਸਕਰੀਨਸ਼ਾਟ ਆ ਪਾ ਕੇ ਬੇਨਤੀਆਂ ਕੀਤੀਆਂ ਜਾਣੀਆਂ ਕਿ ਮੀਰੋ ਇਹ ਗੱਲਾਂ ਨਹੀਂ ਕਰਨੀਆਂ ਹੁਣ ਇਹ ਤੁਸੀਂ ਗਰੁੱਪ ਪਰ ਰਿਮੂਵ ਕਰ ਦੋਗੇ 644 ਵਿਅਕਤੀਆਂ ਨੇ ਆਹ ਤੁਹਾਡਾ ਇਹ ਗੱਲਾਂ ਵੀਰਾ ਨਹੀਂ ਕਰਨੀਆਂ ਆਪਾਂ ਕਿਸੇ ਦੇ ਵਿਰੋਧੀ ਨਹੀਂ ਹਾਂ ਠੀਕ ਹੈ ਜੀ ਇਸ ਸਕਰੀਨਸ਼ਾਟ ਇਹਦੇ ਗਰੁੱਪ ਦੇ ਵਿੱਚ ਹੀ ਪਾਏ ਗਏ ਨੇ ਆ ਸਾਰਾ ਕੁਝ ਕਿੱਥੇ ਤੱਕ ਕਿੱਥੇ ਤੱਕ ਫੇਕ ਸਾਬਤ ਕਰੋਗੇ ਅੱਛਾ ਜਿਹੜੀ ਚੈਟ ਦੀ ਗੱਲ ਹੁੰਦੀ ਹੈ ਉਹ ਵੀ ਦਿਖਾ ਦੇਣਾ ਚੈਟ ਇੱਥੇ ਪਈ ਹੈ ਐਸੇ ਗਰੁੱਪ ਚ ਪਈ ਹੈ ਤੇ ਆ ਲੋ ਆ ਜਿਹੜਾ ਪਾਲਾ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ ਸਕਰੀਨ ਸ਼ਾਟ ਸਕਰੀਨ ਤੇ ਹੈਗਾ ਇਹ ਸਾਰੀ ਚੈਟ ਡਿਲੀਟ ਕਰ ਕਰਕੇ ਪਾਤਰਿਆ ਆ ਸਾਰੇ ਮੈਸੇਜ ਡਿਲੀਟ ਕਰ ਰਿਹਾ ਉਸ ਤੋਂ ਉੱਤੇ ਆਜੋ ਤੀਸਰੇ ਨੰਬਰ ਤੇ ਅਮਿਤ ਸ਼ਾਹ ਜਿੰਨੋ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਆਹ ਸਿੰਘ ਆਉਂਦਾ ਤੇ ਐਨਐਸਐ ਲਗਾਈ ਆ ਰਿਹਾ ਮੈਸੇਜ ਠੀਕ ਹੈ ਸਕਰੀਨਸ਼ਾਟ ਬਣ ਸਕਦੇ ਆ ਇਹ ਤਾਂ ਨਹੀਂ ਬਣ ਸਕਦੀ ਆਪਾਉ ਆਓ ਸਾਹਮਣੇ ਠੀਕ ਹੈ ਜੀ ਖਾਲਸਾ ਜੀ ਨੰਬਰ ਫਿਰ ਵੀ ਲਾਵਾਂਗੇ ਆ ਮੈਸੇਜ ਜਿਹੜੇ ਹੈਗੇ ਨੇ ਆਪਾਂ ਇਹਨੇ ਸਾਹਮਣੇ ਲਾਈਵ ਹੁਣ ਕਿੱਥੇ ਤੱਕ ਭਜੋਗੇ ਖਾਲਸਾ ਸਾਹਿਬ ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕ ਕਹਿੰਦੇ ਹੋ ਅੱਛਾ ਇੱਕ ਬੇਨਤੀ ਹੋ ਰਹਾ ਖਾਲਸਾ ਸਾਹਿਬ ਬੇਨਤੀ ਹੋ ਰਹਾ ਖਾਲਸਾ ਸਾਹਿਬ ਕਿਉਂ ਦੇ ਇਹ ਕੁਰਬਾਨੀ ਕਰਨ ਤੋਂ ਰਹਿ ਸੀ ਤੁਹਾਡਾ ਜਿਹੜਾ ਮੋਤਵਾਰ ਅਮਰਤਪਾਲ ਉਹਨੇ ਹੀ ਇਹਨਾਂ ਨੂੰ ਪੰਪ ਮਾਰੇ ਸੀ ਨਾ ਕੁਰਬਾਨੀ ਕਰਨੀ ਹੈ ਜਿਕਾਰੇ ਲਾਗੇ ਨਾ ਹੋਏ ਬਿਜੋ ਸ਼ੀਰ ਯੂਧੀ ਦੇਣ ਦਾ ਟਾਈਮ ਆਵੇ ਉਹ ਦਿਨ ਖਸਕਝੋਲੀ ਦੀ ਕੋਈ ਇਧਰ ਨੂੰ ਗੰਦ ਟੱਪ ਜੇ ਉਹਧਰ ਨੂੰ ਟੱਪ ਜੇ ਮੈਨੂੰ ਸ਼ਗਲਾਂ ਚ ਇੱਤਾ ਰਹਿੰਦੀ ਆ ਮੈਂ ਫੜ ਫੜ ਲਿਉ ਬਾਜ ਕੁਰਬਾਨੀ ਕਰਨ ਨੂੰ ਤੁਰੇ ਨੇ ਇੱਕ ਘੋੜੇ ਨੇ ਵਿਚਾਰੇ ਉਹ ਆਮ ਘਰਾਂ ਦੇ ਮੁੰਡੇ ਨੇ ਘੋਲੇ ਨੇ ਵਿਚਾਰੇ ਤੁਹਾਡੇ ਅਮਰਤਪਾਲ ਦੇ ਪੰਪ ਦੇ ਕੁਰਬਾਨੀ ਕਰਨ ਤੁਰ ਪਏ ਕਿਹਦੇ ਲਈ ਅਮਰਤਪਾਲ ਕਰਕੇ ਐਨਐਸਸੀ ਕਿਹਦੇ ਤੇ ਲੱਗੀ ਅਮਰਤਪਾਲ ਤੇ ਅੱਜ ਤੁਸੀਂ ਹੀ ਇਹਨਾਂ ਦੇ ਉੱਤੇ ਯੂ ਮਤ ਕਰ ਰਹੇ ਤੁਸੀਂ ਕਹਿ ਰਹੇ ਹੋ ਇਹ ਬੰਦੇ ਤੁਹਾਡੇ ਨਹੀਂ ਬਾਪੂ ਤਰਸੀਮ ਸਿੰਘ ਜੀ ਉਹਨਾਂ ਨਾਲ ਵੀ ਗੱਲ ਹੋਈ ਸੀ ਤੇ ਅਸੀਂ ਜੋ ਸਾਈਬਰ ਸੈੱਲ ਹੈ ਪੰਜਾਬ ਪੁਲਿਸ ਦਾ ਉੱਥੇ ਇੱਕ ਕੰਪਲੇਂਟ ਵੀ ਦੇਣ ਲੱਗੇ ਆ ਅਸੀਂ ਜੋ ਸਾਰੀ ਆ ਦਿਨ ਇਨਕੁਆਇਰੀ ਕਰ ਰਹੇ ਸੀ ਵੀ ਕੀ ਕੁਝ ਹੋ ਰਿਹਾ ਹੈ ਤੇ ਜਿਹੜੇ ਬੰਦੇ ਨੇ شناخت ਕਰਕੇ ਜਿਨਾਂ ਦੇ ਨੰਬਰ ਤੁਸੀਂ ਕਹਿ ਰਹੇ ਹੋ ਸ਼ੋ ਹੋ ਰਹੇ ਨੇ ਬਾਈ ਨੇਮ ਉਹਨਾਂ ਬੰਦਿਆਂ ਦੇ ਪਰਚਾ ਦਵਾਂਗੇ ਸਾਡਾ ਉਹਨਾਂ ਬੰਦਿਆਂ ਨਾਲ ਲੈਣ ਦੇ ਨਹੀਂ ਕੋਈ ਨਹੀਂ ਤੁਸੀਂ ਤਾਂ ਸੁਣ ਲਾਦਾ ਕਾਰਵਾਈ ਹੋਣੀ ਹੀ ਨਹੀਂ ਜੀ ਕਿਉਂਕਿ ਸਰਕਾਰ ਦੇ ਸੀਆਈਡੀ ਦੇ ਬੰਦੇ ਨੇ ਜੀ ਕਾਉਂਟਰ ਇੰਟੈਲੀਜੈਂਸ ਦੇ ਹੋਣਗੇ ਸੀਆਈਡੀ ਦੇ ਹੋਣਗੇ ਹੋਰ ਏਜੰਸੀਆਂ ਦੇ ਹੋਣਗੇ ਆਈਬੀ ਦੇ ਹੋ ਸਕਦੇ ਨੇ ਤੁਸੀਂ ਆਮ ਲੋਕਾਂ ਦੇ ਘਰਾਂ ਦੇ ਜਵਾਕਾਂ ਨੂੰ ਪਹਿਲਾਂ ਤੁਸੀਂ ਗੁੰਮਰਾਹ ਕਰਦੇ ਹੋ ਉਹਨਾਂ ਨੂੰ ਇੱਥੇ ਤੱਕ ਲੈ ਆਉਂਦੇ ਹੋ ਫਿਰ ਤੁਸੀਂ ਆਪ ਹੀ ਮੁਕਰ ਜਾਂਦੇ ਹੋ ਉਹਨਾਂ ਦੇ ਪਿੱਛੇ ਆਪ ਹੀ ਤੁਸੀਂ ਉਹਨਾਂ ਦੇ ਪਿੱਛੇ ਨਹੀਂ ਖੜਦੇ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਥ੍ਰੈਟ ਦੱਸਦਾ ਤੁਸੀਂ ਉਹਨਾਂ ਨੂੰ ਏਜੰਸੀਆਂ ਦੇ ਇਹਨਾਂ ਜਵਾਕਾਂ ਨੂੰ ਤੁਸੀਂ ਏਜੰਸੀਆਂ ਦੇ ਬੰਦੇ ਦੱਸਦਾ ਤੁਹਾਡਾ ਫਰਜ਼ ਬਣਦਾ ਸੀ ਇਹਨਾਂ ਦੇ ਪਿੱਛੇ ਖੜਨਾ ਇਹ ਵੀਡੀਓ ਮੇਰਾ ਬਣਾਉਣ ਦਾ ਮਕਸਦ ਇਹ ਆ ਵੀ ਹੁਣ ਤਾਂ ਤੁਹਾਡੀ ਅਗਨੀ ਪਰਖਿਆ ਸੀ ਤੁਸੀਂ ਖੜਦੇ ਤੁਹਾਡੇ ਬੰਦਿਆਂ ਦੇ ਵਿੱਚ ਤੇ ਤੁਸੀਂ ਖੜਦੇ ਇਹਨਾਂ ਜਵਾਕਾਂ ਦੇ ਵਿੱਚ ਲੜਦੇ ਕਿਉਂਕਿ ਇਹ ਕੁਰਬਾਨੀ ਜਿਹੜੀ ਇੱਕ ਕੁਰਬਾਨੀ ਦੀ ਗੱਲ ਇਹਨਾਂ ਨੇ ਕੀਤੀ ਇਹ ਕੀਤੀ ਕਿਰੇ ਵਾਸਤੇ ਅੰਮ੍ਰਿਤਪਾਲ ਵਾਸਤੇ ਪਹਿਲਾਂ ਤੁਸੀਂ ਏਡੇ ਨਖੇਦੋ ਯਾਰ ਪਹਿਲਾਂ ਤੁਸੀਂ ਨੌਜਵਾਨਾਂ ਨੂੰ ਢੜਗਾਉਨੇ ਹੋ ਜਦੋਂ ਨੌਜਵਾਨ ਤੁਹਾਡੇ ਰਾਹ ਤੇ ਤੁਰਦੇ ਨੇ ਜਦੋਂ ਅੰਮ੍ਰਿਤਪਾਲ ਅੰਮ੍ਰਿਤਪਾਲ ਕਹਿੰਦਾ ਸੀ ਅਮਿਤ ਸ਼ਾਹ ਦੇ ਨਾਲ ਟੱਕਰ ਲੈਣੀ ਆ ਇਹ ਵਿਚਾਰੇ ਤੁਰ ਪਏ ਅਮਰ ਸ਼ਾਹ ਨਾਲ ਟੱਕਰ ਲੈਣ ਦੇਸ਼ ਭਗਤ ਮੰਤਰੀ ਬਿਆਨ ਦਿੰਦਾ ਕਾਲਿਸਤਾਨ ਨੂੰ ਕੁਚਲ ਦਿਆਂਗੇ ਅਸੀਂ ਇਹਨੂੰ ਅੱਗੇ ਗੱਲ ਕਹਿਨੇ ਆ ਸਿਰ ਲੱਥਿਆ ਜਾਣਾ ਕੁਚਲਿਆ ਜਾਣਾ ਨਹੀਂ ਹੁੰਦਾ ਤੂੰ ਸਿਰ ਲੈ ਸਕਦਾ ਤੇ ਕੋ ਲਾਮੋ ਲਸ਼ਕਰ ਹੈ ਜੇ ਕਿਸੇ ਦੀ ਜੁਟ ਹੈ ਤੇ ਸਾਡੇ ਕੋ ਇਨਮਾਨਿਕ ਮਨਾ ਕੇ ਵਿਖਾਓ ਜੇ ਕਿਸੇ ਦੀ ਜੁਟ ਹੈ ਸਾਨੂੰ ਸਾਡੇ ਪਾਤਸ਼ਾਹੀ ਦਾਵੇ ਤੋਂ ਪਰਟਾ ਕੇ ਦਿਖਾ ਦਿਓ ਹਲਾ ਤੁਸੀਂ ਐਡੇ ਨਖੇਦੋ ਯਾਰ ਪਹਿਲਾਂ ਤੁਸੀਂ ਨੌਜਵਾਨਾਂ ਨੂੰ ਭੜਕਾਉਨੇ ਹੋ ਜਦੋਂ ਨੌਜਵਾਨ ਤੁਹਾਡੇ ਰਾਹ ਤੇ ਤੁਰਦੇ ਨੇ ਜਦੋਂ ਅੰਮ੍ਰਿਤਪਾਲ ਅੰਮ੍ਰਿਤਪਾਲ ਕਹਿੰਦਾ ਸੀ ਅਮਰਸ਼ਾਹ ਦੇ ਨਾਲ ਟੱਕਰ ਲੈਣੀ ਆ ਇਹ ਵਿਚਾਰੇ ਤੁਰ ਪਏ ਅਮਰਸ਼ਾਹ ਨਾਲ ਟੱਕਰ ਲੈਣ ਘਰ ਚਾਹੀ ਇਹਨਾਂ ਦੇ ਰੋਟੀ ਨਾਲ ਪੱਕਦੀ ਹੋਵੇ ਜਿਵੇਂ ਉਹ ਮੱਛੀ ਵਾਲਾ ਮੁੰਡਾ ਹੈਗਾ ਲਿਹਾੜੀ ਦਾ ਤੇ ਅੱਜ ਇਹ ਜੇ ਤੁਰਪੇ ਨੇ ਤੇ ਹੁਣ ਤੁਸੀਂ ਕਹਿੰਦੇ ਹੋ ਇਹ ਏਜੰਸੀਆਂ ਦੇ ਬੰਦੇ ਨਹੀਂ ਹੁਣ ਤੁਸੀਂ ਇਹਨਾਂ ਤੇ ਯੂ.ਈ. ਮੰਨ ਕਰਦੇ ਹੋ ਹੁਣ ਤੁਸੀਂ ਇਹਨਾਂ ਦੇ ਵਕੀਲ ਵੀ ਨਹੀਂ ਮੰਨਣਾ ਬਲਕਿ ਫਰਜ਼ ਤੁਹਾਡਾ ਬਣਦਾ ਸੀ ਹੁਣ ਇਹਨਾਂ ਦੇ ਪਿੱਛੇ ਖੜਨਾ ਤੇ ਬੇਨਤੀ ਮੇਰੀ ਸਾਰੇ ਨੌਜਵਾਨਾਂ ਨੂੰ ਇਹ ਬੇਨਤੀ ਆ ਇਹਨਾਂ ਦਾ ਅਸਲ ਚਿਹਰਾ ਆ ਆਹ ਹੁਣ ਤੁਹਾਡੇ ਸਾਹਮਣੇ ਆ ਤੁਸੀਂ ਦੇਖੋ ਇਹਨਾਂ ਨੇ 44 ਮੁੰਡੇ ਅਜਨਾਲਾ ਅਜਨਾਲਾ ਕਾਂਢ ਚ ਉਸ ਤੋਂ ਬਾਅਦ 77 ਮੁੰਡੇ ਫੇਰ ਅਜਨਾਲਾ ਕਾਂਢ ਚ ਉਸ ਤੋਂ ਬਾਅਦ 25 ਮੁੰਡੇ ਐਸ.ਯੂ.ਪੀ.ਏ ਦੇ ਵਿੱਚ ਤੁਸੀਂ ਦੇਖੋ ਕਿੰਨੇ ਨੌਜਵਾਨੇ ਲਾਣੇ ਖਰਾਬ ਕਰਾਏ ਤੇ ਕਿੰਨੇ ਨੌਜਵਾਨ ਨੇ ਜਿਨ੍ਹਾਂ ਦੇ ਇਹ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਇਹਨਾਂ ਦੇ ਚੱਕਰ ਚ ਵਾਰਸ ਪੰਜਾਬ ਵਾਲੇ ਚੱਕਰ ਚ ਆਪਣੀਆਂ ਜ਼ਿੰਦਗੀਆਂ ਨਾਲ ਖਰਾਬ ਕਰੋ ਮੇਰੇ ਵੀਰ ਮੈਂ ਸ਼ੁਰੂ ਤੋਂ ਰੌਲਾ ਸਿਰਫ ਇਸ ਲਈ ਪਾ ਰਿਹਾ ਕਿ ਜਿੰਨੇ ਵੀ ਨੌਜਵਾਨ ਖਰਾਬ ਹੋ ਰਹੇ ਨੇ ਜਿੰਨੇ ਵੀ ਜੇਲ੍ਹਾਂ ਚ ਜਾ ਰਹੇ ਨੇ ਜ਼ਿੰਦਗੀਆਂ ਉਹਨਾਂ ਦੀਆਂ ਖਰਾਬ ਆ ਇਹ ਤਾਂ ਐਮਪੀ ਬਣ ਗਏ ਇਹ ਤਾਂ ਐਮਐਲਏ ਬਣ ਗਏ ਤੁਹਾਡੇ ਸਿਰ ਤੇ ਹੁਣ ਇਹ ਤੁਹਾਨੂੰ ਹੀ ਦਿਖਾ ਦਿਖਾ ਕੇ ਇਹਨਾਂ ਨੇ ਸੀਐਮ ਲੜਦਾ ਇਹ ਤੁਹਾਡੀਆਂ ਲਾਸ਼ਾਂ ਦੀ ਰਾਜਨੀਤੀ ਖੇਡਣ ਵਾਲੇ ਲੋਕ ਨੇ ਹੱਥ ਜੋੜ ਕੇ ਬੇਨਤੀ ਆ ਇਹਨਾਂ ਤੋਂ ਬਚੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ